ਦੇਵਾਂਗੇ। ਉਹ ਗੱਲ ਤੁਸੀਂ ਲਾਗੂ ਕੀਤੀ ਪੂਰੇ ਪੰਜਾਬ 'ਚ, ਤੇ ਉਸ ਗੱਲ ਨੂੰ ਲਾਗੂ ਕਰਨਾ ਸੌਖਾ ਨਹੀਂ ਸੀ। ਜਿਵੇਂ ਅੱਜ ਸੌਖਾ ਲੱਗਦਾ ਵੀ ਅੱਜ ਮੰਨ ਲਓ ਆਪਾਂ ਉਰੇ ਬੈਠੇ ਆ, ਹੁਣ ਪਿੰਡ ਤਾਂ ਬਹੁਤ ਵੱਡਾ ਹੈ, ਐਂ ਤਾਂ ਹੈ ਨਹੀਂ ਵੀ ਗਿਣਤੀ ਇੰਨੀ ਕੁ ਆਪਣੀ, ਗਿਣਤੀ ਤਾਂ ਬਹੁਤ ਹੈ। ਤੇ ਜਿਹੜੇ ਬੈਠੇ ਆ ਉਹਨਾਂ 'ਚ ਵੀ ਉਹ ਬੈਠੇ ਆ ਵੀ ਚੱਲ ਹੁਣ ਤੂੰ ਵਗ ਜਾ ਫਿਰ ਬਾਪੂ, ਵੀ ਅਸੀਂ ਕੀ ਕਰਾਂਗੇ। ਕੋਈ ਘਰੇ ਬੈਠਿਆ ਮੋਬਾਈਲ ਦੇਖ ਰਿਹਾ ਮੇਰੇ ਵਰਗਾ, ਕੋਈ ਗਰਾਊਂਡ 'ਚ ਗਿਆ ਹੋਇਆ, ਕੋਈ ਤਾਸ਼ ਖੇਡ ਰਿਹਾ ਹੋਊ, ਕੋਈ ਮੂਵੀ ਦੇਖ ਰਿਹਾ ਹੋਊ, ਯਾਨੀ ਐਂ ਹੈ। ਮਤਲਬ ਜਿਹੜਾ ਇੰਨਾ ਸੌਖਾ ਬਣ ਗਿਆ ਨਾ ਇਹ ਕੰਮ ਵੀ ਕਿਤੇ ਵੀ ਜਾਓ, ਕੁਰਕੀ ਰੋਕ ਦੋ, 15 ਬੰਦੇ ਬਹਿ ਕੇ ਵਾਰੰਟ ਕਬਜ਼ੇ ਤੱਕ, ਕੁਰਕੀ ਤੱਕ ਹਲੇ ਫੇਰ ਹੁੰਦਾ ਵੀ ਚਲੋ ਕੋਈ ਨਹੀਂ, ਆਹ ਛੋਟੀ ਅਦਾਲਤ ਦਾ, ਐਸਡੀਐਮ ਦਾ, ਸੈਸ਼ਨ ਕੋਰਟ ਦਾ ਹੀ ਹੈ, ਇੰਨਾ ਕੁ ਹੈ। ਵੀ ਇਹ ਉੱਪਰਲੀਆਂ ਅਦਾਲਤਾਂ ਦੇ ਹੁਕਮ, ਵਾਰੰਟ ਕਬਜ਼ੇ, ਪੁਲਿਸ ਨੂੰ ਸਿੱਧੇ ਯਾਨੀ ਹਦਾਇਤਾਂ ਹੁਕਮ ਜਿਹੜੇ ਆਏ ਹੁੰਦੇ ਆ, ਉਹਨਾਂ ਨੂੰ ਰੋਕਣਾ ਇਹ ਛੋਟੀ ਗੱਲ ਨਹੀਂ। ਤੇ ਜਿਹੜਾ ਤੁਹਾਡੇ ਆਗੂਆਂ ਨੇ ਆਹ ਗੱਲ ਉੱਥੋਂ ਉਠਾ ਕੇ ਕਿ ਕੁਰਕੀਆਂ ਰੋਕਣੀਆਂ ਪੰਜਾਬ 'ਚ, ਜ਼ਮੀਨਾਂ ਨਹੀਂ ਜਾਣ ਦੇਣੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਜਾਣੀ ਸੰਦ ਸਾਧਨ ਨਹੀਂ ਉਹਨਾਂ ਦੇ ਕੁਰਕ ਹੋਣ ਦੇਣੇ। ਇਸੇ ਤਰ੍ਹਾਂ ਘਰ, ਕਾਰੋਬਾਰ, ਘਰ, ਦੁਕਾਨਾਂ, ਇਹ ਕੁਰਕ ਨਹੀਂ ਹੋਣ ਦੇਣੇ। ਇਹ ਜਿਹੜੀ ਪਿਰਤ ਪਾਈ ਹੈ, ਇਸ ਪਿਰਤ ਪਿੱਛੇ ਆਪਣੇ ਆਗੂਆਂ ਦੇ ਸਿਰ ਵੀ ਲੱਗੇ ਹੈ। ਇਸ ਪਿਰਤ ਪਿੱਛੇ ਆਪਣੇ ਆਗੂ ਅੱਜ ਤੱਕ ਜਾਣੀ ਕਿਹੜੀਆਂ ਉਮਰਾਂ 'ਚ ਆ ਕੇ, 60-60 ਸਾਲ, 65-65 ਸਾਲਾਂ ਦੀਆਂ ਉਮਰਾਂ 'ਚ ਆ ਕੇ ਉਹ ਜਾਂਦੇ ਆ ਪੇਸ਼ੀਆਂ ਭੁਗਤਣ। 60-60, 65-65 ਸਾਲਾਂ ਦੀਆਂ ਉਮਰਾਂ ਤੇ 60-60, 65-65 ਕੇਸ ਹੈ ਉਹਨਾਂ ਤੇ, ਪਰਚੇ ਹੈ। ਇਹ ਐਵੇਂ ਨਹੀਂ ਇਹ ਮਾਹੌਲ ਬਣ ਗਿਆ ਪੰਜਾਬ ਦਾ। ਪਰ ਹੁਣ ਮਸਲਾ ਇਹ ਆ ਗਿਆ ਕਿ ਉਹਨਾਂ ਨੇ ਤਾਂ ਇੱਕ ਟਾਈਮ ਲਾਤਾ, ਉਹਨਾਂ ਨੇ ਤਾਂ ਚੀਜ਼ਾਂ ਬਣਾਤੀਆਂ, ਉਹਨਾਂ ਨੇ ਤਾਂ ਜਥੇਬੰਦੀ ਖੜ੍ਹੀ ਕਰਤੀ, ਉਹਨਾਂ ਨੇ ਤਾਂ ਇਹ ਦਿਖਾਤਾ, ਆਪ ਸਾਡੀ ਨਵੀਂ ਪੀੜ੍ਹੀ ਨੂੰ ਵੀ ਦਿਖਾਤਾ ਕਿ ਬਈ ਇਕੱਠੇ ਹੋ ਕੇ ਕੁਝ ਮਿਲ ਸਕਦਾ, ਇਕੱਠੇ ਹੋ ਕੇ ਕੁਝ ਸੰਵਰ ਸਕਦਾ, ਇਕੱਠੇ ਹੋ ਕੇ ਕੁਝ ਬਣ ਸਕਦਾ। ਭਾਈਚਾਰਾ ਕਰੋ, ਏਕਾ ਕਰੋ, ਇਹਦੇ ਨਾਲ ਜਿਹੜਾ ਜਾਣੀ ਸਾਰਾ ਕੁਝ ਬਚਦਾ ਤੇ ਮਿਲਦਾ ਵੀ ਹੈ। ਹੁਣ ਮਸਲਾ ਹੈਗਾ ਅਗਲਿਆਂ ਦਾ, ਹੁਣ ਗੱਲ ਰੁਕ ਗਈ ਇੱਕ ਥਾਂ ਤੇ ਆ ਕੇ। ਹੁਣ ਐਦੋਂ ਅੱਗੇ ਜੇ ਗੱਡੇ ਨੂੰ ਕੱਢ ਕੇ ਲੈ ਕੇ ਜਾਣਾ ਤਾਂ ਜ਼ੋਰ ਲੱਗੂਗਾ। ਸਰਕਾਰ ਕੈੜੀ ਹੋਈ ਫਿਰਦੀ ਹੈ, ਐਡਾ ਸਿੱਧਾ ਕੰਮ ਨਹੀਂ ਹੈਗਾ ਐਦੋਂ ਅੱਗੇ ਵਧਣਾ। ਐਦੋਂ ਅੱਗੇ ਵਧਣ ਵਾਸਤੇ ਉਹੀ ਦੌਰ ਦੁਬਾਰੇ ਚੱਲੂਗਾ। ਤੇ ਹੁਣ ਉਹ ਦੌਰ ਖਤਮ ਹੋ ਗਏ ਪਰਚਿਆਂ ਵਾਲੇ, ਜਿਹੜਾ ਇਕੱਲਾ ਗੇੜੇ ਮਾਰਨ ਵਾਲੇ, ਉਦੋਂ ਅਗਲੇ ਦੌਰ ਚੱਲਣਗੇ। ਉਹ ਆਉਣਗੇ, ਛਾਪੇਮਾਰੀਆਂ ਕਰਨਗੇ, ਆਗੂਆਂ ਦੇ ਵੀ ਕਰਨਗੇ ਘਰਾਂ 'ਚ, ਵਰਕਰਾਂ ਦੇ ਵੀ ਕਰਨਗੇ। ਉਹ ਐਂ ਵੀ ਕਰਨਗੇ ਵੀ ਆਹ 15 ਬੰਦਿਆਂ ਵਾਲੀ ਪਿਰਤ ਉਹ ਤੋੜਨਗੇ। ਉਹ ਕਹਿਣਗੇ, ਕੋਸ਼ਿਸ਼ ਕਰਨਗੇ ਵੀ ਯਾਰ ਹੋ ਕੇ 15 ਬੰਦੇ ਇਕੱਠੇ ਪੱਟ ਕੇ ਮੀਟਰ ਮੇਜ਼ ਤੇ ਮਾਰਦੇ ਨੇ ਵਗਾਹ ਕੇ ਵੀ ਅਸੀਂ ਨਹੀਂ ਮਨਜ਼ੂਰ, ਸਾਨੂੰ ਕੋਈ ਮਨਜ਼ੂਰ ਨਹੀਂ। ਹੋ ਕੇ 15 ਬੰਦੇ ਇਕੱਠੇ ਆ ਕੇ ਪਟਵਾਰੀ ਨੂੰ ਘੇਰ ਲੈਂਦੇ ਆ। ਹੋ ਕੇ 15 ਇਕੱਠੇ ਕਹਿ ਦਿੰਦੇ ਆ ਵੀ ਸਾਡੇ ਪਿੰਡਾਂ ਤੋਂ ਟੋਲ ਨਹੀਂ ਅਸੀਂ ਵਸੂਲਣ ਦਿੰਦੇ।
ਹੋ ਕੇ 15 ਇਕੱਠੇ ਕੁਰਕੀ ਰੋਕ ਲੈਂਦੇ ਆ, ਹੋ ਕੇ 20 ਬੰਦੇ ਇਕੱਠੇ ਮਾਰ ਕੇ ਸਕੂਲ ਦੇ ਜਾਣੀ ਗੇਟ ਨੂੰ ਤਾਲਾ ਮਾਸਟਰ ਮੰਗਾ ਲੈਂਦੇ ਆ। ਵੀ ਇਹ ਤਾਂ ਇਹਨਾਂ ਨੂੰ ਬੜੀ ਗਿੱਦੜ ਸਿੰਗੀ ਥਿਆਈ, ਪਤਾ ਲੱਗ ਰਿਹਾ ਉਹਨਾਂ ਨੂੰ ਵੀ ਇਹਨਾਂ ਗੱਲਾਂ ਦਾ ਵੀ ਇੰਨੇ ਕੁ ਬੰਦੇ ਹੁੰਦੇ ਆ ਯਾਰ। ਇਹ ਤਾਂ ਫਿਰ ਐਂ ਚੱਲਣ ਲੱਗੀ ਇਹਨਾਂ ਦੀ। ਫਿਰ ਜੇ ਐਂ ਤਾਂ ਚੱਲੂ, ਫਿਰ ਲੋਕਾਂ 'ਚ ਕੀ ਇੰਪ੍ਰੈਸ਼ਨ ਜਾਊ ਸਰਕਾਰ ਦਾ? ਇਹ ਮੈਂ ਨਹੀਂ ਕਹਿੰਦਾ, ਮੇਰੇ ਮੂੰਹ ਦੀ ਨਹੀਂ, ਇਹ ਆਪਣੇ ਸੰਗਰੂਰ ਜ਼ਿਲ੍ਹੇ ਦੇ ਐਸਐਸਪੀ ਦੇ ਮੂੰਹ ਦੀ ਗੱਲ ਹੈ। ਇਹ। ਸੰਗਰੂਰ ਜ਼ਿਲ੍ਹੇ ਦੇ ਜਿਹੜੇ ਵੱਡੇ ਅਫਸਰ ਹੈ ਸਿਵਲ ਦੇ ਤੇ ਪੁਲਿਸ ਪ੍ਰਸ਼ਾਸਨ ਦੇ, ਉਹਨਾਂ ਦੇ ਮੂੰਹ ਦੀ ਗੱਲ ਹੈ ਇਹ। ਇਹ ਤੁਹਾਡੇ ਆਗੂਆਂ ਨੂੰ ਕਹੀ ਆ ਉਹਨਾਂ ਨੇ। ਉਹ ਕਹਿੰਦੇ ਫਿਰ ਸਟੇਟ ਕੋਈ ਚੀਜ਼ ਹੁੰਦੀ ਹੈ? ਕਹਿੰਦੇ ਰਾਜ ਸਟੇਟ ਮਸ਼ੀਨਰੀ ਕੋਈ ਚੀਜ਼ ਹੁੰਦੀ ਹੈ ਕਿ ਨਹੀਂ? ਆਹ ਗੱਲ ਬੋਲਿਆ ਜਿਹੜਾ ਇੱਥੋਂ ਦਾ ਐਸਐਸਪੀ, ਜਿਹੜਾ ਪਹਿਲਾਂ ਮੋਹਾਲੀ ਤੋਂ ਆਇਆ ਬਦਲ ਕੇ ਉਰੇ, ਮੋਹਾਲੀ ਸੀ ਉਹ ਪਹਿਲਾਂ। ਤੇ ਮੇਰਾ ਇਲਾਕਾ ਮੂਣਕ ਹੈ, ਅਸੀਂ ਮੂਣਕ 'ਚ ਥਾਣੇ ਅੱਗੇ ਮੋਰਚਾ ਲਾਇਆ। ਉਸ ਮੋਰਚੇ 'ਚ ਅਸੀਂ ਲਗਾਤਾਰ ਮਿਲੇ ਉਸ ਐਸਐਸਪੀ ਨੂੰ, ਮੀਟਿੰਗਾਂ ਚੱਲੀਆਂ ਰਾਤ ਨੂੰ ਦਿਨੇ। ਸਾਨੂੰ ਵੀ ਉਹੀ ਬੋਲਿਆ, ਉੱਥੇ ਵੀ ਇਹੀ ਸੀ। ਉੱਥੇ ਤਾਂ ਉਹਦਾ ਕੱਢਿਆ ਸੀ ਭੁਲੇਖਾ ਵੀ ਜੇ ਤੈਨੂੰ ਐ ਲੱਗਦਾ। ਉਹ ਇੱਕ ਗੱਲ ਕਹਿੰਦਾ ਸੀ, ਕਹਿੰਦਾ ਅਸੀਂ ਮੋਹਾਲੀ ਨਹੀਂ ਖੰਘਣ ਦਿੱਤੇ ਹੈਗੇ, ਕਹਿੰਦਾ ਬਥੇਰੇ ਆਏ ਉੱਥੇ। ਅਸੀਂ ਕਿਹਾ ਵੀ ਫਿਰ ਤੂੰ ਉਰੇ ਆਇਆ, ਤੂੰ ਉਰੇ ਆ, ਅਸੀਂ ਬੈਠੇ ਆ ਘੇਰੀ ਥਾਣਾ, ਤੂੰ ਠਾ ਦੇ ਸਾਨੂੰ। ਸਾਨੂੰ ਪਤਾ ਸਟੇਟ ਬਹੁਤ ਵੱਡੀ ਤਾਕਤ ਹੈ ਤੁਹਾਡੇ 'ਚ, ਤੁਸੀਂ ਸਾਨੂੰ ਕੁੱਟ ਸਕਦੇ ਹੋ, ਸਾਨੂੰ ਮਾਰ ਸਕਦੇ ਹੋ, ਸਾਨੂੰ ਲਿਜਾ ਸਕਦੇ ਹੋ ਚੱਕ ਕੇ, ਛਡਾ ਲਓ ਥਾਣਾ। ਫਿਰ ਨਹੀਂ ਛਡਾਇਆ ਗਿਆ। ਅਗਲੇ ਦਿਨ ਉਹ ਪਾਣੀ ਪਾਣੀ ਹੋਇਆ ਫਿਰਦਾ ਸੀ, ਯਾਨੀ ਐਂ ਸੀਗਾ ਉਹਦਾ ਵੀ ਮੈਂ ਕਿੱਥੇ ਠਾਵਾਂ ਕਿੱਥੇ ਬਿਠਾਵਾਂ। ਜਦੋਂ ਆਪਣੀ ਲੀਡਰਸ਼ਿਪ ਆਈ, ਆਗੂ ਆਏ, ਉਹ ਕਹਿੰਦਾ ਵੀ ਜਿਵੇਂ ਕਹਿੰਦੇ ਉਵੇਂ ਕਰ ਲੈਂਦੇ ਆ। ਅਗਲੇ ਦਿਨ ਆ ਕੇ ਮਸਲਾ ਨਿਬੜ ਗਿਆ। ਪਰ ਉਹ ਤਾਂ ਠੀਕ ਹੈ, ਇੱਕ ਮਸਲਾ ਸੀ, ਛੋਟਾ ਮਸਲਾ ਸੀ, ਨਿਬੜ ਗਿਆ। ਆ ਜਿਹੜੇ ਵਾਰੰਟ ਕਬਜ਼ਿਆਂ ਦੇ ਮਸਲੇ ਐ, ਇਹ ਮਸਲੇ ਵੱਡੇ ਐ, ਇਹ ਇੰਨੇ ਕੁ ਨਾਲ ਨਹੀਂ ਨਿਬੜਨੇ ਹੈਗੇ। ਇਹਦੇ 'ਚ ਉਹਨਾਂ ਨਾਲ ਸਿੰਘ ਫਸਣਗੇ ਜਥੇਬੰਦੀ ਦੇ, ਜਿਹਦੇ 'ਚ ਲੋੜ ਇਸ ਗੱਲ ਦੀ ਹੈ ਕਿ ਪਿੰਡ ਪਿੰਡ ਯੂਨਿਟ ਪੱਕਾ ਕੀਤਾ ਜਾਵੇ। ਹਾਲਤ ਇਹ ਹੈ ਆਪਣੀ, ਅੱਜ ਤਾਂ ਇੱਕ ਵਾਰੰਟ ਕਬਜ਼ਾ ਭੇਜਿਆ, ਹਰੇਕ ਪਿੰਡ 'ਚ 10-10 ਕੁਰਕੀਆਂ ਰੋਕੀਆਂ ਹੋਈਆਂ ਘੱਟੋ ਘੱਟ ਜਥੇਬੰਦੀ ਨੇ ਆਪਣੀ ਨੇ। ਜੇ ਹਰੇਕ ਪਿੰਡ 'ਚ ਉਹ ਇੱਥੇ ਇਸ ਬਲਾਕ ਦੇ 10 ਪਿੰਡਾਂ 'ਚ ਵਾਰੰਟ ਕਬਜ਼ੇ ਭੇਜ ਦੇਣ ਤਾਂ ਆਗੂ ਕਿੱਥੋਂ ਲਿਆਉਂਗੇ? ਫਿਰ ਕਿਵੇਂ ਡਿੱਕੋਗੇ ਵੀ ਆ ਜਾ ਭਾਈ ਮਨਜੀਤ, ਫੇਰ ਰੋਕਾਂਗੇ ਆਪਾਂ ਵਾਰੰਟ ਕਬਜ਼ਾ ਜੇ ਤੂੰ ਆਏਗਾ। ਆ ਜਾ ਭਾਈ ਹਰਜਿੰਦਰ, ਇਹ ਤਾਂ ਫੇਰ ਰੁਕੋ, ਤੇਰੇ ਬਿਨਾਂ ਨਹੀਂ ਰੁਕਦਾ, ਹਨਾ, ਆ ਜਾ ਭਾਈ ਫਲਾਣੇ ਆਗੂ। ਇਹਦਾ ਮਤਲਬ ਇਹ ਹੈ ਵੀ ਸਰਕਾਰ ਹਲੇ ਉਵੇਂ ਚੱਲੀ ਨਹੀਂ, ਚੱਲੂਗੀ ਉਵੇਂ, ਜਿਹਦੇ ਕਰਕੇ ਆਪਾਂ ਨੂੰ ਤਿਆਰੀ ਕਰਨ ਦੀ ਲੋੜ ਹੈ, ਆਪਾਂ ਨੂੰ ਪਿੰਡ ਪਿੰਡ ਆਗੂ ਪੈਦਾ ਕਰਨ ਦੀ ਲੋੜ, ਆਗੂ ਬਣਨ ਦੀ ਲੋੜ ਹੈ। ਆਗੂ ਬੁਲਾਰੇ ਅਗਵਾਨੂ ਅੱਗੇ ਲੱਗਣ ਵਾਲੇ ਕੋਈ ਬਾਹਰੋਂ ਨਹੀਂ ਆਉਂਦੇ, ਉੱਤੋਂ ਨਹੀਂ ਉਤਰਦੇ।
ਐਂ ਹੁੰਦੇ ਆ, ਇੱਥੋਂ ਹੀ ਅਸੀਂ ਐਂ ਲੱਗੇ ਤੁਰਦੇ ਫਿਰਦੇ ਬੋਲਣ, ਅਸੀਂ ਲੱਗੇ ਧਰਨੇ ਚ ਆਉਂਦੇ ਜਾਂਦੇ, ਐਂ ਤੁਸੀਂ ਸਾਰੇ ਬੋਲ ਲੈਂਦੇ ਹੋ, ਕੋਈ ਐਡਾ ਫਰਕ ਨਹੀਂ ਹੁੰਦਾ। ਤੁਸੀਂ ਆਓ, ਆਪਦੀਆਂ ਗੱਲਾਂ ਕਰਨੀਆਂ, ਆਪਦੇ ਕਾਰੋਬਾਰਾਂ ਦੀਆਂ ਗੱਲਾਂ ਕਰਨੀਆਂ, ਕੀ ਹਾਲ ਹੈ ਕਿਸਾਨਾਂ ਦਾ, ਕੀ ਹਾਲ ਹੈ ਮਜ਼ਦੂਰਾਂ ਦਾ, ਕੀ ਹਾਲ ਹੈ ਪੜ੍ਹਾਈਆਂ ਦਾ, ਕੀ ਬਣ ਗਿਆ ਕਰਜ਼ਿਆਂ ਦਾ, ਕੀ ਬਣ ਗਿਆ, ਮਹਿੰਗਾਈ ਵਧੀ ਜਾਂਦੀ ਹੈ, ਗਰੀਬੀ ਦੀ ਚੱਕੀ 'ਚ ਪਿਸ ਰਿਹਾ ਮੁਲਕ, ਯਾਨੀ ਸ਼ਰੇਆਮ ਮੁਲਕ ਨੂੰ ਗਹਿਣੇ ਧਰਨ ਦੀਆਂ ਬਿਉਂਤਾਂ ਭਾਰਤੀ ਪਾਰਲੀਮੈਂਟ ਬਣਾਈ ਜਾਂਦੀ ਹੈ। ਤੇ ਜੇ ਕੋਈ ਨੌਜਵਾਨ ਜਾਂਦੇ ਆ, ਬੋਲਦੇ ਆ, ਜਾ ਕੇ ਕੋਈ ਉਹਨਾਂ ਨੂੰ ਸੁਣਾਉਣੀ ਕਰਦੇ ਆ। ਉਹ ਇੱਕ ਧੂਏ ਵਾਲਾ ਬੰਬ ਚਲਾ ਕੇ ਆਏ ਨੌਜਵਾਨ, ਪੰਜ ਜਣੇ ਜਾ ਕੇ, ਛੇ ਜਣੇ ਉੱਥੇ ਆ, ਉਦੋਂ ਦਾ ਲੱਗਿਆ ਹੋਇਆ ਮੋਦੀ ਤੇ ਸਾਰੀ ਪਾਰਲੀਮੈਂਟ ਮਿਲ ਕੇ ਸੰਸਦ ਉਹਦੀ ਕੀ ਕਿ ਜੀ ਸੰਸਦ ਦੀ ਸੁਰੱਖਿਆ 'ਚ ਸੰਨ੍ਹ ਲੱਗ ਗਿਆ, ਖਤਰਾ ਹੋ ਗਿਆ ਸੰਸਦ ਨੂੰ। ਕਹਿੰਦੇ ਜੇ ਸੰਸਦ ਨੂੰ ਖਤਰਾ ਤਾਂ ਫਿਰ ਮੁਲਕ ਦੀ ਰਾਖੀ ਕਿਵੇਂ ਹੋਊ? ਐ ਬਣਾ ਕੇ ਪੇਸ਼ ਕਰ ਰਹੇ ਆ ਵੀ ਜਿਵੇਂ ਮੁਲਕ ਦਾ ਸੰਸਦ ਨੂੰ, ਸੰਸਦ ਮੁਲਕ ਹੀ ਹੁੰਦੀ ਹੈ, ਵੀ ਪਾਰਲੀਮੈਂਟ ਹੀ ਮੁਲਕ ਹੈ, ਬਾਕੀ ਤਾਂ ਲੋਕ ਐਵੇਂ ਹੀ ਫਿਰਦੇ ਐ। ਜੇ ਪਾਰਲੀਮੈਂਟ ਮੁਲਕ ਹੈ, ਜੇ ਸੰਸਦ ਮੁਲਕ ਹੈ, ਫਿਰ ਆ ਸਾਡੇ ਮਜ਼ਦੂਰ ਹੈ, ਕਿਸਾਨ ਹੈ, ਵਿਦਿਆਰਥੀ ਹੈ, ਨੌਜਵਾਨ ਹੈ, ਦੁਕਾਨਦਾਰ ਹੈ, ਆਮ ਹੋਰ ਲੋਕ ਹੈ ਜਿਹੜੇ, ਉਹ ਕਾਹਦੇ ਚ ਆਉਂਦੇ ਐ? ਇਸ ਮੁਲਕ ਚ ਆਉਂਦੇ ਆ ਕਿ ਨਹੀਂ ਆਉਂਦੇ? ਜੇ ਸੰਸਦ ਮੁਲਕ ਹੈ, ਉਹਦੀ ਸੁਰੱਖਿਆ ਨੂੰ ਖਤਰਾ ਆ, ਫਿਰ ਸਾਡਾ ਬਾਲ-ਬਾਲ ਕਰਜ਼ੇ 'ਚ ਵਿੰਨ੍ਹਿਆ ਪਿਆ ਆ, ਸਾਡੀਆਂ ਜ਼ਮੀਨਾਂ ਜਾਣੀ ਪਲੱਜ ਹੋਈਆਂ ਪਈਆਂ ਬੈਂਕਾਂ 'ਚ, ਆੜ੍ਹਤੀਆਂ ਕੋਲ ਆ, ਫਿਰ ਮਾਈਕਰੋ ਫਾਈਨਾਂਸ ਕੰਪਨੀਆਂ ਕੋਲ, ਚਾਰ ਚਾਰ ਥਾਵਾਂ ਤੇ, ਇਹਦੀ ਸੁਰੱਖਿਆ ਕਿਹਨੇ ਕਰਨੀ ਸੀ? ਆ ਸਾਡਾ ਨੌਜਵਾਨ ਇੱਥੋਂ ਮਜਬੂਰ ਹੋ ਕੇ ਰੁਜ਼ਗਾਰ ਨਹੀਂ ਮਿਲ ਰਿਹਾ। ਆ 39,500 ਨੌਜਵਾਨ ਖੁਦਕੁਸ਼ੀਆਂ ਕਰ ਗਿਆ, ਉਹਨਾਂ ਦੀ ਸੁਰੱਖਿਆ ਕਿਹਨੇ ਕਰਨੀ ਸੀ? ਇਸੇ ਤਰ੍ਹਾਂ ਸਾਡੇ ਮਜ਼ਦੂਰ ਜਿਹੜੇ ਕੰਮ ਦੀ ਭਾਲ 'ਚ ਇੱਥੋਂ ਜਾਂਦੇ ਆ, ਕੋਈ ਰਾਜਸਥਾਨ, ਕੋਈ ਯੂਪੀ ਤੋਂ ਇੱਥੇ ਆਉਂਦਾ, ਕੋਈ ਇੱਥੋਂ ਉੱਥੇ ਜਾਂਦਾ, ਉਹਨਾਂ ਦੇ ਕੰਮ ਦੀ ਗਰੰਟੀ ਕਿਹਨੇ ਕਰਨੀ ਸੀ? ਉਹ ਨਰਸਾਂ ਦੀ ਗਰੰਟੀ ਕਿਹਨੇ ਕਰਨੀ ਸੀ ਰੁਜ਼ਗਾਰ ਦੀ, ਜਿਨ੍ਹਾਂ ਨੂੰ ਕਹਾਵਤਾਂ ਲਈ ਪੀਜੀਆਈ ਨੇ ਕੱਢ ਕੇ ਗੇਟ ਤੇ ਬਿਠਾਤਾ, ਠੁੱਠਾ ਫੜ ਕੇ ਬੈਠੀਆਂ ਕਿ ਕੋਈ ਦੱਸੋ ਅਸੀਂ ਕਿੱਧਰ ਜਾਈਏ? ਉਹਨਾਂ ਦੇ ਰੁਜ਼ਗਾਰ ਦੀ ਸੁਰੱਖਿਆ ਕਿਹਨੇ ਕਰਨੀ ਸੀ? ਇੱਥੋਂ ਪਤਾ ਲੱਗਦਾ ਕਿ ਇਹਨਾਂ ਵਾਸਤੇ ਮੁਲਕ ਕੋਈ ਹੋਰ ਚੀਜ਼ ਹੈ, ਆਪਣੇ ਵਾਸਤੇ ਮੁਲਕ ਕੋਈ ਹੋਰ ਚੀਜ਼ ਹੈ। ਇਹਨਾਂ ਦਾ ਮੁਲਕ ਉਹ 547 48 ਬੰਦੇ ਐ, ਉਹਨਾਂ ਦੀ ਸੁਰੱਖਿਆ ਮੁਲਕ ਦੀ ਸੁਰੱਖਿਆ ਕਹਿੰਦੇ ਆ ਇਹ। ਬਾਕੀ ਸਾਰਾ ਮੁਲਕ ਅੱਡ ਵੱਸਦਾ, ਬਾਕੀਆਂ ਦਾ ਕੋਈ ਫਿਕਰ ਨਹੀਂ ਇਹਨਾਂ ਨੂੰ। ਇਸ ਕਰਕੇ ਅਸੀਂ ਕਹਿੰਦੇ ਆ, ਤੁਹਾਡੀ ਜਥੇਬੰਦੀ ਬੀਕੇਯੂ ਉਗਰਾਹਾਂ ਹਰਿਆਣੇ ਦਾ ਯੂਨਿਟ ਇਸੇ ਤਰ੍ਹਾਂ ਆ ਸਾਡਾ ਏਰੀਆ ਬਾਰਡਰ ਏਰੀਆ ਪੈ ਗਿਆ, ਮੂਨਕ ਏਰੀਆ ਹਰਿਆਣੇ ਨਾਲ ਲੱਗਦਾ। ਸਾਡੇ ਏਰੀਆ ਚੋਂ ਕੱਲ ਮੂਨਕ ਬਲਾਕ ਤੇ ਲਹਿਰਾ ਬਲਾਕ ਤੇ ਅਸੀਂ PSU ਵਾਲੇ ਮੁੰਡੇ ਕੁੜੀਆਂ ਰਲ ਕੇ ਅਸੀਂ ਜਾ ਕੇ ਹਰਿਆਣੇ 'ਚ ਕੱਲ ਨਰਵਾਣੇ ਰੈਲੀ ਕਰਕੇ ਉਹਨਾਂ ਦੇ ਪੱਖ 'ਚ ਕਹਿ ਕੇ ਆਏ ਆ ਕਿ ਜੇ ਮੁਲਕ ਦੀ ਸੁਰੱਖਿਆ ਇਹੀ ਹੁੰਦੀ ਹੈ ਆ 547 48 ਬੰਦਿਆਂ ਦੀ, ਤਾਂ ਸਾਡੀ ਸੁਰੱਖਿਆ ਨੂੰ ਕੋਈ ਖਤਰਾ ਨਹੀਂ ਬਈ, ਸਾਨੂੰ ਨਹੀਂ ਕੋਈ ਖਤਰਾ, ਖਤਰਾ ਸੋਨੂੰ ਹੈ। ਅਸੀਂ ਤਾਂ ਆਪਦੀ ਰਾਖੀ, ਸਾਡੀ ਰਾਖੀ ਇਹ ਸੰਸਦ ਨਹੀਂ ਕਰਦੀ। ਆਹ ਸੰਸਦਾਂ, ਅਦਾਲਤਾਂ, ਇਹਨਾਂ ਦੀਆਂ ਕੋਰਟਾਂ, ਇਹ ਤਾਂ ਸਾਡੇ ਵਾਸਤੇ ਫਾਹੇ ਤਿਆਰ ਕਰਦੀਆਂ, ਇਹ ਤਾਂ ਸਾਡੇ ਵਾਰੰਟ ਕਬਜ਼ੇ ਭੇਜਦੀਆਂ। ਆ ਕੁਰਕੀਆਂ ਦੇ ਹੁਕਮ ਇਹਨਾਂ ਦੀਆਂ ਅਦਾਲਤਾਂ ਚੋਂ ਹੀ ਆਉਂਦੇ ਆ। ਆ ਸਾਡੇ ਵਿੱਦਿਆ ਨੀਤੀ ਬਣ ਕੇ, ਖੇਤੀ ਕਾਨੂੰਨ ਬਣ ਕੇ, ਲੇਬਰ ਕੋਡ ਬਣ ਕੇ, ਸਿਹਤ ਨੀਤੀ ਬਣ ਕੇ ਕਿੱਥੋਂ ਆਈ ਹੈ ਬਾਈ? ਇਹਨਾਂ ਦੀਆਂ ਅਦਾਲਤਾਂ ਤੇ ਪਾਰਲੀਮੈਂਟਾਂ ਚੋਂ ਆਈ ਹੈ। ਕੌਣ ਲਾਗੂ ਕਰਦਾ? ਇਹਨਾਂ ਦੀ ਪੁਲਿਸ ਲਾਗੂ ਕਰਦੀ ਹੈ, ਇਹਨਾਂ ਦਾ SDM ਲਾਗੂ ਕਰਦਾ, ਇਹਨਾਂ ਦੇ ਤਹਿਸੀਲਦਾਰ ਲਾਗੂ ਕਰਦੇ ਆ। ਆ ਇਹਨਾਂ ਦੀ ਜਾਣੀ ਜਿਹੜੀ ਸੁਰੱਖਿਆ ਦੀ ਗੱਲ ਕਰਦੇ ਆ, ਇਹ ਹਾਕਮਾਂ ਦੀ ਸੁਰੱਖਿਆ ਕਰਦੇ ਆ, ਲੋਕ ਨਾਮ ਲੋਕਾਂ ਦਾ ਲੈਂਦੇ ਆ, ਸੁਰੱਖਿਆ ਜੋਕਾਂ ਦੀ ਕਰਦੇ ਆ। ਉਸੇ ਪਾਰਲੀਮੈਂਟ 'ਚ ਜਿਹਦੀ ਸੁਰੱਖਿਆ ਦੀ ਗੱਲ ਕਰਦੇ ਆ, ਉੱਥੇ 539 ਦੇ ਵਿੱਚੋਂ 350 ਬੰਦਾ ਉਹ ਬੈਠਾ ਜਿਹੜਾ ਕਰਪਟ ਹੈ, ਜਿਹੜਾ ਰੇਪਿਸਟ ਹੈ, ਜਾਣੀ ਜਿਨ੍ਹਾਂ ਤੇ ਬਲਾਤਕਾਰ ਦੇ ਇਲਜ਼ਾਮ ਹੈ, ਉਹਨਾਂ ਤੇ ਦੋਸ਼ ਹੈ, ਉਹਨਾਂ ਤੇ ਕੇਸ ਚੱਲਦੇ ਹੈ, ਜਿਨ੍ਹਾਂ ਤੇ ਕਰਪਸ਼ਨ ਦੇ ਵੱਡੇ ਇਲਜ਼ਾਮ ਹੈ, ਉਹਨਾਂ ਤੇ ਕੇਸ ਚੱਲਦੇ ਹੈ, ਯਾਨੀ ਉਹ ਬੰਦੇ ਬੈਠੇ 350 ਉਹਨਾਂ ਚੋਂ। ਫੇਰ ਕੀ ਤੋਂ ਖਤਰਾ, ਕਿਹਨੂੰ ਖਤਰਾ? ਅਸਲ 'ਚ ਉਹ ਸੂਰਾਂ ਦਾ ਬੱਗ ਜਿਹੜਾ ਵਸਾਇਆ ਹੋਇਆ ਇਕੱਠਾ ਕਰਕੇ ਆਪਣੇ ਸਿਰਾਂ ਤੇ, ਉਹ ਐ ਬਣਾਉਂਦਾ। ਅਸਲ 'ਚ ਉਹ ਨੌਜਵਾਨਾਂ ਨੇ ਜੋ ਕੀਤਾ, ਕਿਹਾ ਕੀ ਉਹਨਾਂ ਨੇ? ਉਹਨਾਂ ਨੇ ਕਿਹਾ, ਉਹਨਾਂ ਨੇ ਨਾਅਰੇ ਲਾਏ, ਕੁਝ ਮੰਗਾਂ ਬੋਲੀਆਂ। ਕੀ ਮੰਗਾਂ ਬੋਲੀਆਂ? ਉਹਨਾਂ ਨੇ ਕਿਹਾ ਬੇਰੁਜ਼ਗਾਰੀ ਦਾ ਸਿਰਾ ਲੱਗ ਗਿਆ। ਕੀ ਗਲਤ ਹੈ ਬਈ ਇਹ 'ਚ? ਆ ਮੋਦੀ ਸਰਕਾਰ ਜਦੋਂ ਦੀ ਆਈ ਹੈ, ਆ 10 ਸਾਲ ਪੂਰੇ ਹੋਏ ਆ ਇਹਨੂੰ, 9 ਸਾਲ, ਆ ਜਦੋਂ ਦੀ ਆਈ ਹੈ 45 ਸਾਲਾਂ ਦਾ ਰਿਕਾਰਡ ਤੋੜ ਗਈ ਮੁਲਕ 'ਚ ਬੇਰੁਜ਼ਗਾਰੀ। 12.5 ਕਰੋੜ ਨੌਜਵਾਨ ਜਿਹੜੇ ਇਹਨਾਂ ਦੇ ਕਾਗਜ਼ਾਂ 'ਚ ਰਜਿਸਟਰਡ ਹੈ, ਨਾਮ ਲਿਖਾਈ ਬੈਠਾ 12.5 ਕਰੋੜ ਤਾਂ ਕਿ ਅਸੀਂ ਬੇਰੁਜ਼ਗਾਰ ਹਾਂ। ਕੋਈ BA ਕਰਕੇ, ਕੋਈ MA ਕਰਕੇ, ਕੋਈ MPhil ਕਰਕੇ, ਕੋਈ PhD ਕਰਕੇ, ਜਿਹੜੀ ਕਿੰਨੀਆਂ ਡਿਗਰੀਆਂ ਤੇ ਜਿਹੜੇ ਹਲੇ ਇਹਨਾਂ ਦੇ ਕਾਗਜ਼ਾਂ 'ਚ ਦਰਜ ਨਹੀਂ, ਉਹ ਹੋਰ ਕਰੋੜਾਂ ਬੈਠੇ ਉਦੋਂ ਬਾਹਰ। ਜਿਹੜੀ ਉਹਨਾਂ ਨੇ ਕੀ ਗਲਤ ਬੋਲਿਆ? ਇੱਕ ਗੱਲ ਆ ਬੋਲੀ ਬੇਰੁਜ਼ਗਾਰੀ ਦੀ। ਦੂਜਾ ਮੁੱਦਾ ਉਹ ਕਹਿੰਦੇ ਮਣੀਪੁਰ 'ਚ ਕੀ ਬਣਿਆ ਔਰਤਾਂ ਨਾਲ? ਕਹਿੰਦੇ ਪਹਿਲਵਾਨ ਕੁੜੀਆਂ ਨਾਲ ਕੀ ਬਣਿਆ? ਕਹਿੰਦੇ ਔਰਤਾਂ ਦੀ ਸੁਰੱਖਿਆ ਨਹੀਂ ਹੈ ਮੁਲਕ 'ਚ। ਕੀ ਗਲਤ ਬੋਲਿਆ ਵੀ ਉਹਨਾਂ ਨੇ? ਠੀਕ ਆ ਉਹਨਾਂ ਦੀ ਗੱਲ, ਆ ਕੁੜੀਆਂ ਨੂੰ ਹਾਰ ਕੇ ਉਹ ਪਹਿਲਵਾਨੀ ਛੱਡਣੀ ਪੈ ਗਈ, ਜਾਣੀ ਜਿਹਦੇ ਪਿੱਛੇ ਪੂਰੀ ਉਮਰ ਲਈ ਉਹਨਾਂ ਦੇ ਮਾਂ ਪਿਓ ਨੇ ਤਿਆਰ ਕੀਤਾ, ਖੁਰਾਕਾਂ ਦਿੱਤੀਆਂ ਉਹਦਾ, ਜਾਣੀ ਲੱਕ ਢਿੱਡ ਬੰਨ ਕੇ ਕਿ ਤੁਸੀਂ ਖੇਡੋ, ਦਿੱਲੀ ਤੱਕ ਭੇਜਿਆ ਟ੍ਰੇਨਿੰਗਾਂ ਲੈਣ ਵਾਸਤੇ। ਤੇ ਜਦੋਂ ਉਹ ਜਾਣੀ ਤਗਮੇ ਜਿੱਤ ਕੇ ਉਹ ਬਣਦੀਆਂ, ਕੁਛ ਨਾਮ ਹੁੰਦਾ ਇੱਕ, ਤਾਂ ਇੱਕ ਮਸਟੰਡਾ ਯੂਪੀ ਦਾ ਇਹਨਾਂ ਦਾ ਸ਼ਿੰਗਾਰਿਆ ਹੋਇਆ ਉਹ ਗੁੰਡਾ ਬ੍ਰਿਜ ਭੂਸ਼ਣ ਸ਼ਰਨ ਸਿੰਘ, ਉਹ ਕੁੜੀਆਂ ਨਾਲ ਛੇੜਖਾਨੀ ਕਰਦਾ। ਤੇ ਜਦੋਂ ਕੁੜੀਆਂ ਉਹਦੀ ਸ਼ਿਕਾਇਤ ਕਰਦੀਆਂ ਮੋਦੀ ਨੂੰ, ਤਾਂ ਮੋਦੀ ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਜਾਣੀ ਉਹਨਾਂ ਨੂੰ ਐਵੇਂ ਹੀ ਬਰਿਆ ਦਿੰਦਾ, ਕੋਈ ਨਹੀਂ ਕੋਈ ਨਹੀਂ, ਕਹਿੰਦਾ ਦੇਖਾਂਗੇ। ਸਾਲ ਰੁਕਦੀਆਂ ਉਹ ਉਡੀਕਦੀਆਂ ਵੀ ਕੁਛ ਤਾਂ ਕਰਨਗੇ। ਜਦੋਂ ਕੁਛ ਨਾ ਕੀਤਾ ਫੇਰ ਮਜਬੂਰੀ ਵਸ ਬੋਲਦੀਆਂ। ਫਿਰ ਤੁਹਾਨੂੰ ਪਤਾ ਉਹਨਾਂ ਤੇ ਕੀ ਕੀ ਇਲਜ਼ਾਮ, ਕੀ ਕੀ ਤੋਹਮਤਬਾਜ਼ੀਆਂ ਲਾਈਆਂ ਇਹਨਾਂ ਨੇ। ਅਖੀਰ 'ਚ ਉਹਨਾਂ ਨੂੰ ਡਰਾ ਕੇ ਧਮਕਾ ਕੇ ਉਠਾਤਾ ਧਰਨੇ ਤੋਂ। ਉਠਾਉਣ ਤੋਂ ਬਾਅਦ ਕਹਿੰਦੇ ਕੋਈ ਨਹੀਂ, ਕੋਰਟ ਰਾਹੀਂ ਕਹਿੰਦੇ ਨਿਬੜਾਂਗੇ, ਕਹਿੰਦੇ ਤੁਹਾਨੂੰ ਇਨਸਾਫ ਦੇਵਾਂਗੇ। ਕੋਰਟ ਵੀ ਦੇਖਿਆ, ਕਚਹਿਰੀ ਵੀ ਦੇਖੀ, ਸਰਕਾਰ ਵੀ ਦੇਖੀ। ਜਦੋਂ ਸਾਰੇ ਹੀਲੇ ਵਰਤ ਲਏ, ਫੇਰ ਬ੍ਰਿਜ ਭੂਸ਼ਣ ਨੂੰ ਜਿਤਾਤਾ ਚੋਣਾਂ 'ਚ, ਕੁਸ਼ਤੀ ਫੈਡਰੇਸ਼ਨ ਦੀਆਂ ਚੋਣਾਂ 'ਚ ਉਹਦਾ ਬੰਦਾ ਫੇਰ ਜਿਤਾਤਾ। ਉਹ ਫੇਰ ਪੋਸਟਰ ਲਵਾਈ ਜਾਂਦਾ ਦਿੱਲੀ 'ਚ। ਕੀ ਉਹ ਕਹਿੰਦਾ ਉਵੇਂ ਤੜ ਕਾਇਮ ਹੈ ਜਿਵੇਂ ਪਹਿਲਾਂ ਸੀ, ਐ ਪੋਸਟਰ ਲਵਾ ਰਿਹਾ ਉਹ ਦਿੱਲੀ 'ਚ ਜਿੱਤਣ ਤੋਂ ਬਾਅਦ ਬੰਦਾ ਉਹਦਾ। ਜਾਣੀ ਫੇਰ ਮਜਬੂਰੀ ਬਣ ਗਈ ਉਹਨਾਂ ਦੀ, ਨੌਜਵਾਨ ਮੁੰਡੇ ਕੁੜੀਆਂ ਦੀ, ਉਹਨਾਂ ਨੇ ਫਿਰ ਤਗਮੇ ਮੋੜੇ ਆਪਦੇ ਵਾਪਸ। ਜਾਣੀ ਮੁੜ ਕੇ ਜਦੋਂ ਲੱਗਿਆ ਵੀ ਚੋਣਾਂ ਖੜੀਆਂ 24 ਵਾਲੀਆਂ ਸਿਰ ਤੇ, ਕਿਤੇ ਫੇਰ ਨਾ ਵੱਡਾ ਤੂਫਾਨ ਉੱਠ ਜੇ, ਕਿਤੇ ਦਿੱਲੀ 'ਚ ਮੋਰਚਾ ਲੱਗ ਜੇ ਪਹਿਲਵਾਨਾਂ ਦਾ, ਮਜਬੂਰੀ ਬਸ ਸਸਪੈਂਡ ਕਰਨਾ ਪਿਆ। ਉਹ ਜਿਹੜਾ ਨਵਾਂ ਬਣਿਆ ਪ੍ਰਧਾਨ ਸੀ ਇਹਨਾਂ ਦਾ, ਉਹਦਾ ਆਪਣਾ FDI ਦਾ ਜਿਹੜਾ ਆਪਣਾ ਫੈਡਰੇਸ਼ਨ ਜਿਹੜਾ ਬਣਾਈ ਹੈ ਇਹਨਾਂ ਨੇ ਕੁਸ਼ਤੀ ਫੈਡਰੇਸ਼ਨ। ਇਸ ਕਰਕੇ ਜਿਹੜੀ ਆਹ ਕੁਛ ਚੱਲਦਾ, ਆਹ ਕੁਛ ਮੁਲਕ ਚੱਲ ਰਿਹਾ, ਇਹ ਔਰਤਾਂ ਤੋਂ ਉਹਨਾਂ ਨੇ ਬਿਆਨ ਦਿੱਤਾ। ਐਂ ਉਹਨਾਂ ਨੇ ਕਿਹਾ, ਕਹਿੰਦਾ ਕਿਸਾਨ ਦੀ ਤੇ ਮਜ਼ਦੂਰ ਦੀ ਨਹੀਂ ਸੁਣੀ ਜਾ ਰਹੀ। ਦੱਸੋ ਕੌਣ ਸੁਣਦਾ? ਇੱਕ ਸਮਾਂ ਸੀ, ਉਹ ਸਮਾਂ ਕੀ ਸੀ? ਕੋਈ ਬੰਦਾ ਮਜ਼ਦੂਰ ਹੈ, ਕਿਸਾਨ ਹੈ, ਵਿਦਿਆਰਥੀ ਹੈ, ਅਧਿਆਪਕ ਹੈ, ਛੋਟਾ ਮੁਲਾਜ਼ਮ ਹੈ, ਕੋਈ ਆਪਦੀ ਸ਼ਿਕਾਇਤ ਲੈ ਕੇ, ਨਿੱਕੀ ਤੋਂ ਨਿੱਕੀ ਸ਼ਿਕਾਇਤ ਲੈ ਕੇ, ਕੋਈ ਅਰਜ਼ੀ ਪੱਤਰ ਲੈ ਕੇ, ਚਿੱਠੀ ਲੈ ਕੇ, ਕਿਸੇ ਨੂੰ ਨਹੀਂ ਲਿਖਣਾ ਪੜ੍ਹਨਾ ਆਉਂਦਾ ਸੀ, ਊਂ ਵਗ ਗਿਆ ਕਿਸੇ ਨੂੰ ਮਿਲਣ ਅਫਸਰ ਨੂੰ ਛੋਟੇ ਨੂੰ, ਸੁਣਵਾਈ ਸੀ, ਸੁਣੀ ਜਾਂਦੀ ਸੀ ਉਹਦੀ। ਉਹਦੀ ਸੁਣ ਕੇ ਜਾਣੀ ਕੁਛ ਨਾ ਕੁਛ ਕਾਰਵਾਈ ਹੁੰਦੀ ਸੀ। ਚਲੋ ਇੱਕ ਟਾਈਮ ਇਹ ਆਇਆ ਵੀ ਅਰਜ਼ੀਆਂ ਫੜ ਲਿਆ ਕਰਨ, ਰੱਖ ਲਿਆ ਕਰਨ, ਊਂ ਕਹਿ ਕੇ ਮੋੜ ਦਿਆ ਕਰਨ। ਹੁਣ ਤਾਂ ਟਾਈਮ ਇਹ ਆ ਗਿਆ ਕਿ ਮੈਨੂੰ ਲੱਗਦਾ ਘੱਟੋ ਘੱਟ 20 ਮੀਟਿੰਗਾਂ ਤਾਂ ਤੁਹਾਡੀ ਜਥੇਬੰਦੀ ਨੂੰ ਦੇਤੀਆਂ ਹੋਣੀਆਂ ਭਗਵੰਤ ਮਾਨ ਨੇ।
ਦੱਸੋ ਇੱਕ ਮੀਟਿੰਗ ਕਰੀ ਹੋਵੇ ਤੁਹਾਡੇ ਲੀਡਰਾਂ ਨਾਲ? ਇੱਕ ਮੀਟਿੰਗ ਨਹੀਂ ਕਰੀ। ਹੁਣ ਤਾਂ ਉਹ ਟਾਈਮ ਵੀ ਗਏ ਵੀ ਕੋਈ ਨਹੀਂ, ਪਹਿਲਾਂ ਨੇ ਬੁਲਾ ਤਾਂ ਲੈਂਦੇ ਸੀ ਦਫ਼ਤਰ 'ਚ, ਬੁਲਾ ਕੇ ਮਾੜਾ ਮੋਟਾ ਕੋਈ ਜਾਣੀ ਕਹਿ ਕੇ ਵੀ ਕੋਈ ਨਹੀਂ ਕਰਾਂਗੇ, ਇੱਕ ਨਾ ਤੀ ਕਰਤੀ, ਬਾਕੀ ਰੱਖ ਲੀਆਂ, ਅੱਗੇ ਪਾਤੀ, ਕੋਈ ਰੁਪਈਏ ਚੋਂ 25 ਪੈਸੇ 20 ਪੈਸੇ ਕੁਛ ਤਾਂ ਬਣਦੇ ਸੀ। ਇਹ ਸਾਰਿਆਂ ਤੋਂ ਕੰਜਰ ਹੈ, ਉਹਨਾਂ ਚੋਂ ਸਾਰਿਆਂ ਦਾ ਬਾਪ ਹੈ ਇਹ, ਜਿਹਨੂੰ ਕਹਿੰਦੇ ਸੀ ਨਾ ਫਰਲਾ ਬੰਨ ਕੇ ਆਇਆ ਜਿਹੜਾ ਭਗਤ ਸਿੰਘ ਵਾਲਾ, ਅੰਬੇਦਕਰ ਤੇ ਭਗਤ ਸਿੰਘ ਦੀਆਂ ਫੋਟੋਆਂ ਲਵਾਈਆਂ, ਮੀਟਿੰਗ ਨਹੀਂ ਦਿੱਤੀ, ਮੀਟਿੰਗ ਕਰਨ ਦਾ ਟਾਈਮ ਨਹੀਂ ਉਹਦੇ ਕੋਲੇ। 18 ਮੀਟਿੰਗਾਂ ਦੇ ਕੇ ਉਹ ਠੇਕਾ ਮੁਲਾਜ਼ਮਾਂ ਨੂੰ ਮੁੱਕਰਿਆ, 2 ਮੀਟਿੰਗਾਂ ਸਾਨੂੰ ਦੇ ਕੇ ਮੁੱਕਰਿਆ ਵਿਦਿਆਰਥੀਆਂ ਨੂੰ, 8 ਮੀਟਿੰਗਾਂ ਦੇ ਕੇ ਮਜ਼ਦੂਰ ਜਥੇਬੰਦੀਆਂ ਨੂੰ ਮੁੱਕਰਿਆ ਤੇ 20 ਵਾਰੀ ਤੁਹਾਨੂੰ ਦੇ ਕੇ ਮੁੱਕਰ ਗਿਆ। ਕਾਹਦੀ ਕੌਣ ਸੁਣਦਾ, ਕੀ ਗਲਤ ਕਿਹਾ ਉਹਨਾਂ ਨੇ ਕੁੜੀਆਂ ਨੇ, ਜਿਹੜੀ ਆਹ ਗੱਲਾਂ ਉਹਨਾਂ ਨੇ ਉੱਥੋਂ ਬੋਲੀਆਂ। ਹੁਣ ਚਾਹੀਦਾ ਇਹਨਾਂ ਨੂੰ ਇਹ ਸੀ ਕਿ ਉਹਨਾਂ ਨੇ ਜਵਾਕਾਂ ਨੇ ਚੰਗਾ ਕਰਿਆ, ਉਹਨਾਂ ਨੌਜਵਾਨਾਂ ਨੇ ਚੰਗਾ ਕਰਿਆ ਵੀ ਤੁਹਾਨੂੰ ਨੋਟ ਕਰਾਇਆ ਕਿ ਵੀ ਤੁਸੀਂ ਬੋਲੋ ਇਹ ਤੇ ਕੁਛ, ਇਹ ਤੇ ਕਹੋ ਕੁਛ, ਐਵੇਂ ਨਾ ਸਾਡੇ ਸਿਰਾਂ ਤੇ ਤਨਖਾਹਾਂ ਜਾਣੀ ਖਾਈ ਚੱਲੋ ਬੈਠੇ ਉੱਥੇ, ਗੱਡੀਆਂ ਦੇ ਖਰਚੇ, ਕੋਠੀਆਂ, ਬੰਗਲੇ, ਸਾਰੇ ਪਰਿਵਾਰ ਦੇ ਖਰਚੇ ਇੱਧਰੋਂ ਹੀ ਚੱਲੀ ਜਾਂਦਾ ਸਾਰਾ ਕੁਛ ਸਰਕਾਰੀ ਖਜ਼ਾਨੇ ਚੋਂ। ਉਹਨਾਂ ਨੇ ਕਿਹਾ ਵੀ ਸਾਡੇ ਪਿੱਛੇ ਕੁਛ ਬੋਲੋ ਤਾਂ, ਕੁਛ ਗਲਤ ਨਹੀਂ ਕਰਿਆ ਸੀ। ਪਰ ਤੁਸੀਂ ਦੇਖੋ ਵੀ ਕਿਵੇਂ ਹੁਣ ਉਹਨਾਂ ਨੇ ਚੱਕਰੀ ਘੁਮਾ ਰੱਖੀ ਹੈ, ਮੁਲਕ ਦੀ ਸੁਰੱਖਿਆ ਨੂੰ ਖਤਰਾ, ਜਾਣੀ ਮੁਲਕ ਨੂੰ ਪਤਾ ਨਹੀਂ ਕੀ ਬਣ ਗਿਆ ਹੁਣ ਮੁਲਕ ਦਾ, ਕਿ ਚੀਨ ਚੜ੍ਹਾਇਆ ਹੋਵੇ ਕਿ ਪਾਕਿਸਤਾਨ ਚੜ੍ਹਾਇਆ ਹੋਵੇ, ਕੁਛ ਨਹੀਂ। ਇਹੋ ਜਿਹੇ ਵਰਤਾਂਤ ਘੜਦੇ ਆ ਇਹ, ਤੋਤਕੜੇ ਛੱਡਦੇ ਆ ਇਹ। ਹੁਣ ਦੁਬਾਰੇ ਕਰੋਨਾ ਵਾਲਾ ਵੀ ਚਲਾ ਰਹੇ ਆ, ਪਤਾ ਨਹੀਂ ਕੀ ਸਕੀਮ ਹੈ 24 ਤੱਕ, ਯਾਨੀ ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਤਿਆਰ ਰੱਖਦੇ ਆ। ਇੱਕ ਗਿਆ ਤੇ ਦੂਜਾ ਆਇਆ, ਵੀ ਲੋਕਾਂ ਨੂੰ ਉਲਝਾਈ ਰੱਖੋ। ਲੋਕ ਆਪਦੀਆਂ ਮੰਗਾਂ ਤੇ, ਆਪਦੀਆਂ ਗੱਲਾਂ ਤੇ, ਆਪਦੇ ਮਸਲਿਆਂ ਤੇ ਇਕੱਠੇ ਨਾ ਹੋ ਜਾਣ, ਇਕਜੁੱਟ ਨਾ ਹੋ ਜਾਣ, ਇਹਨਾਂ ਦੀ ਘੇਰ ਘਰਾਈ ਨਾ ਕਰਨ ਲੱਗ ਜਾਣ। ਇਸ ਕਰਕੇ ਇਹ ਡਰਦੇ ਐ ਸੋਥੋਂ। ਪਰ ਲੋੜ ਫੇਰ ਵੀ ਇਸ ਗੱਲ ਦੀ ਹੈ ਵੀ ਦੇਖੋ ਆਪਾਂ ਇੰਨੇ ਕੁ ਥੋੜ੍ਹੇ ਜਿਹੇ ਆ, ਥੋੜ੍ਹੀ ਜਿਹੀ ਲੀਡਰਸ਼ਿਪ ਹੈ, ਪੰਜ ਪੰਜ ਚਾਰ ਚਾਰ ਬੰਦੇ ਆ ਬਲਾਕ ਕਮੇਟੀਆਂ 'ਚ ਹੈ, ਪਿੰਡ ਕਮੇਟੀਆਂ ਵਾਲੇ ਬੰਦੇ ਬਹੁਤ ਥੋੜੀਆਂ ਪਿੰਡ ਕਮੇਟੀਆਂ ਜਿਹੜੀਆਂ ਆਪਦਾ ਭਾਰਾ ਆਪੇ ਚੱਕ ਲੈਂਦੀਆਂ। ਜਿਹੜੀਆਂ ਪਿੰਡ ਕਮੇਟੀਆਂ ਕਿੰਨੀਆਂ ਹੋਣਗੀਆਂ ਆਪਣੇ ਬਲਾਕ 'ਚ ਭਲਾ, ਜਿਹੜੀ ਐ ਕਹਿੰਦੀ ਹੋਊਗੀ ਵੀ ਲੈ ਭਾਈ ਮੇਰੇ ਪਿੰਡ ਜੇ ਕੁਰਕੀ ਆ ਗਈ, ਜੇ ਮੀਟਰਾਂ ਵਾਲੇ ਆ ਗਏ, ਜੇ ਕੋਈ ਹੋਰ ਆ ਗਏ, ਕਿਸੇ ਵੀ ਰਾਹ ਦਾ ਅਫਸਰ ਇੱਥੇ ਤੰਗ ਪਰੇਸ਼ਾਨ ਕਰਨਗੇ, ਕੋਈ ਪਰਾਲੀ ਵਾਲਾ ਪਰਚਾ ਪਾਉਣ ਆ ਗਏ, ਬਲਾਕ ਆਗੂ ਦੀ ਸਾਨੂੰ ਲੋੜ ਨਹੀਂ, ਪਿੰਡ ਕਮੇਟੀ ਹੈਗੀ ਹੈ ਕਾਇਮ, ਆਪ ਹੀ ਨਿਬੜਾਂਗੇ। ਦੱਸੋ ਕਿੰਨੀ ਹੈ?
ਨਹੀਂ ਹੈਗੀਆਂ। ਗਿਣਤੀ ਤੇ ਗਿਣੀਆਂ ਜਾਣ ਵਾਲੀਆਂ ਉਂਗਲਾਂ ਤੇ ਮਸੀਂ ਨਿਕਲਣਗੀਆਂ ਪੰਜ ਚਾਰ। ਫੇਰ ਆਪਾਂ ਤਕੜੇ ਕਿਵੇਂ ਹੋਏ? ਹਲੇ ਆਪਾਂ ਤਕੜੇ ਨਹੀਂ, ਸਰਕਾਰ ਤਕੜੀ ਹੈ, ਹਲੇ ਰਾਜ ਪ੍ਰਬੰਧ ਤਕੜਾ। ਲੋੜ ਇਸ ਗੱਲ ਦੀ ਹੈ ਵੀ ਜੇ ਉਹਨਾਂ ਨੂੰ ਫੇੜ ਦੇਣੀ ਹੈ, ਜੇ ਆਹ ਵਾਰੰਟ ਕਬਜ਼ੇ ਰੋਕਣੇ ਆ ਪੱਕੇ ਤੌਰ ਤੇ ਆਉਂਦੇ ਸਮੇਂ 'ਚ, ਇਹ ਵਧੂਗਾ ਕੰਮ। ਇਹ ਤਾਂ ਵਾਰ-ਵਾਰ ਆਉਣਗੇ, ਇਹ ਤਾਂ 4 ਦਿਨ ਨਹੀਂ ਪੈਣ ਦੇਣੇ ਉਹਨਾਂ ਨੇ, ਐਂ ਕਰਿਆ ਕਰਨਗੇ, ਇੱਕ ਇੱਕ ਪਿੰਡ 'ਚ ਚਾਰ ਚਾਰ ਲੈ ਕੇ ਆਉਣਗੇ ਉਹ। ਇਹ ਤਾਂ ਇਹ ਕਰਨਾ ਪਊਗਾ, ਇੱਕ ਟਾਈਮ ਆਊ, ਇਹ ਸਥਿਤੀ ਬਣਾਉਣਗੇ ਆਪਣੀ ਵੀ ਜਾਂ ਤਾਂ ਫਿਰ ਸਾਰਾ ਪਿੰਡ ਮੜਾਸੇ ਬੰਨ੍ਹ ਕੇ, ਡੰਡੇ 'ਚ ਝੰਡਾ ਪਾ ਕੇ, ਜੂਹ ਤੇ ਬੈਠਾ ਹੋਵੇ ਪਿੰਡ ਦੀ ਤੇ ਵੀ ਆਓ ਫਿਰ ਕਿਹਦੇ ਜਾਓਗੇ ਤੁਸੀਂ ਮੀਟਰ ਪੱਟਣ, ਕਿਹਦੇ ਜਾਓਗੇ ਤੁਸੀਂ ਵਾਰੰਟ ਕਬਜ਼ਾ ਕਰਨ, ਕਿਹਦੀ ਕੁਰਕੀ ਕਰਨ ਆਓਗੇ, ਫੇਰ ਰੋਕਣਗੇ ਉਹ। ਆਹ ਸਥਿਤੀ ਪੈਦਾ ਹੋ ਗਈ ਮਿੱਤਰੋ। ਇਸ ਕਰਕੇ ਲੋੜ ਹੈ ਇਸ ਗੱਲ ਦੀ ਕਿ ਜਥੇਬੰਦ ਹੋ ਜਾਓ, ਪੱਕੇ ਪੈਰੀਂ ਹੋ ਜਾਓ, ਪਿੰਡ ਕਮੇਟੀਆਂ ਪੱਕੀਆਂ ਕਰ ਲਓ, ਪੱਕੇ ਤੌਰ ਤੇ ਲੀਡਰਸ਼ਿਪ ਤਿਆਰ ਕਰੋ ਪਿੰਡਾਂ ਚੋਂ, ਅੱਗੇ ਲੱਗੋ, ਆਪ ਗੱਲਾਂ ਕਰਨ ਲੱਗੋ, ਬੋਲਣ ਲੱਗੋ, ਅੱਗੇ ਲੱਗਣ ਲੱਗੋ। ਇੰਨਾ ਹੀ ਗੱਲਾਂ ਨਾਲ ਜਿਹੜਾ।